ਬਠਿੰਡਾ ਦੱਖਣੀ ਮਾਲਵੇ ਦਾ ਦਿਲ ਜਾਂ ਕਹਿ ਦਈਏ ਝੀਲਾਂ ਦਾ ਸ਼ਹਿਰ। ਇਹ Punjab ਦੇ ਸਭ ਤੋਂ ਪੁਰਾਣੇ ਸ਼ਹਿਰਾਂ ਵਿੱਚੋਂ ਇੱਕ ਹੈ ਅਤੇ Punjab ਦਾ ਪੰਜਵਾਂ ਸਭ ਤੋਂ ਵੱਡਾ ਸ਼ਹਿਰ ਹੈ। ਇੱਕ ਸਮੇਂ ਵਿੱਚ ਪਛੜਿਆ ਕਿਹਾ ਜਾਣ ਵਾਲਾ ਇਲਾਕਾ ਅੱਜ Punjab ਦੇ ਸਭ ਤੋਂ ਆਧੁਨਿਕ ਸ਼ਹਿਰਾਂ ਵਿੱਚੋਂ ਇੱਕ ਹੈ। ਇਸ ਦੇ ਪ੍ਰਮਾਣ ਹਨ ਇੱਥੋਂ ਦੇ ਵੱਡੇ ਆਲੀਸ਼ਾਨ ਰੋਡਸ, ਵੱਡੇ ਇੰਸਟੀਚਿਊਟ ਅਤੇ ਆਧੁਨਿਕ thermal plant, Guru Nanak Dev Thermal Plant ਅਤੇ Guru Hrgobind Thermal Plant. ਇੱਥੇ ਫਰਟੀਲਾਈਜ਼ਰਸ ਪਲਾਂਟ ਦੇ ਨਾਲ-ਨਾਲ ਦੋ ਵੱਡੇ ਸੀਮੈਂਟ ਪਲਾਂਟ ਵੀ ਹਨ, ਜੋ ਕਿ ਹਨ Ambuja cement ਅਤੇ utratech cement. ਇਹਨਾਂ ਦੇ ਆਉਣ ਨਾਲ ਸ਼ਹਿਰ ਦਾ ਰੁਜ਼ਗਾਰ ਵਧਿਆ ਤੇ ਰੋਜ਼ਗਾਰ ਦੇ ਆਉਣ ਨਾਲ ਵਿਕਾਸ ਦੀ ਰਫ਼ਤਾਰ ਵੀ ਦੁੱਗਣੀ ਹੋ ਗਈ। ਤੇ ਸਿਰਫ ਇੰਡਸਟਰੀਅਲਾਈਜੇਸ਼ਨ ਹੀ ਨਹੀਂ, ਇਹ ਸ਼ਹਿਰ ਹੁਣ ਸਿੱਖਿਆ ਦਾ ਕੇਂਦਰ ਵੀ ਬਣ ਰਿਹਾ ਹੈ। ਕਈ ਵੱਡੇ ਕਾਲਜਾਂ ਦੇ ਨਾਲ-ਨਾਲ ਇਹ ਸੈਂਟਰਲ ਯੂਨੀਵਰਸਿਟੀ ਆਫ Punjab ਦਾ ਵੀ ਘਰ ਹੈ ਤੇ ਆਉਣ ਵਾਲੇ ਸਮੇਂ ਵਿੱਚ ਏਮਜ਼ ਵੀ ਇੱਥੇ ਹੀ ਬਣਨ ਜਾ ਰਿਹਾ ਹੈ। 2,86,000 ਦੀ ਆਬਾਦੀ ਵਾਲਾ ਸ਼ਹਿਰ ਇਤਿਹਾਸ ਨੂੰ ਆਪਣੇ ਆਪ 'ਚ ਸੰਜੋਈ ਬੈਠਾ ਹੈ। ਜਾਣਦੇ ਹਾਂ ਬਠਿੰਡੇ ਸ਼ਹਿਰ ਦੇ ਇਤਿਹਾਸ ਨਾਲ ਜੁੜੀਆਂ ਕੁਝ ਦਿਲਚਸਪ ਗੱਲਾਂ। ਕਿਹਾ ਜਾਂਦਾ ਹੈ ਕਿ ਸ਼ਹਿਰ ਦਾ ਨਾਮ ਭੱਟੀ ਰਾਜਪੂਤ ਰਾਜਿਆਂ ਕਰਕੇ ਪਿਆ। 6ਵੀਂ ਸਦੀ ਵਿੱਚ ਉਹ ਇੱਥੇ ਆਏ ਤੇ ਉਹਨਾਂ ਨੇ ਇਸ ਸ਼ਹਿਰ ਨੂੰ ਵਸਾਇਆ। ਉਹ ਪਹਿਲਾਂ ਇਸ ਨੂੰ ਵਟਿੰਡਾ ਜਾਂ ਬਿਟੁੰਡਾ ਕਹਿੰਦੇ ਸਨ। ਇਹ ਨਾਂ ਉਹਨਾਂ ਦੇ ਗੋਤ ਨਾਲ ਰਲਦਾ ਸੀ। ਫਿਰ ਹੌਲੀ-ਹੌਲੀ ਆਮ ਬੋਲਚਾਲ ਨਾਲ ਇੱਕਮਿਕ ਹੁੰਦਾ ਇਹ ਬਠਿੰਡਾ ਬਣ ਗਿਆ। ਇੱਕ ਸਮਾਂ ਸੀ ਜਦ ਇਸ ਨੂੰ ਤਾਬੇਰੇ ਹਿੰਦ ਵੀ ਕਿਹਾ ਜਾਂਦਾ ਸੀ। ਦਿੱਲੀ ਦੇ ਤਖਤ 'ਤੇ ਬੈਠਣ ਵਾਲੀ ਪਹਿਲੀ ਮਹਿਲਾ ਰਜ਼ੀਆ ਸੁਲਤਾਨ ਨੂੰ ਇੱਥੋਂ ਦੇ ਹੀ ਕਿਲ੍ਹੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। ਇਸ ਧਰਤੀ ਨੂੰ ਦਸਮ ਪਾਤਸ਼ਾਹ ਸ੍ਰੀ guru gobind singh ji ਦੀ ਚਰਨਾਂ ਦੀ ਛੋਹ ਵੀ ਪ੍ਰਾਪਤ ਹੈ। ਉਹਨਾਂ ਨੇ ਇੱਥੇ ਇੱਕ ਕਿਲ੍ਹੇ ਨੂੰ ਦੇਖਿਆ ਤੇ ਉਸ ਤੋਂ ਬਾਅਦ ਉਸ ਦਾ ਨਾਂ qila mubarak ਪੈ ਗਿਆ। 1754 ਵਿੱਚ ਇਸ ਸ਼ਹਿਰ ਨੂੰ ਮਹਾਰਾਜਾ ਆਲਾ ਸਿੰਘ, ਜੋ ਕਿ ਪਟਿਆਲੇ ਰਿਆਸਤ ਦੇ ਮਹਾਰਾਜ ਸਨ, ਉਹਨਾਂ ਨੇ ਜਿੱਤ ਲਿਆ ਤੇ ਇਹ ਉਸ ਰਿਆਸਤ ਵਿੱਚ ਹੀ ਰਲ ਗਿਆ। ਫਿਰ ਆਜ਼ਾਦੀ ਤੋਂ ਬਾਅਦ ਬਠਿੰਡੇ ਨੂੰ ਇੱਕ ਜ਼ਿਲ੍ਹਾ ਘੋਸ਼ਿਤ ਕਰ ਦਿੱਤਾ ਗਿਆ। ਬਠਿੰਡੇ ਦੀ ਸਿਰਫ ਇਹੀ ਖਾਸੀਅਤ ਨਹੀਂ, ਹੋਰ ਵੀ ਕਈ ਵਜ੍ਹਾਵਾਂ ਨੇ ਜੋ ਇਸ ਨੂੰ ਵੇਖਣ ਲਈ ਤੇ ਜਾਣਨ ਲਈ ਦਿਲਚਸਪ ਬਣਾਉਂਦੀਆਂ ਨੇ। ਬਠਿੰਡੇ ਦਾ ਰੇਲਵੇ ਜੰਕਸ਼ਨ ਭਾਰਤ ਦੇ ਸਭ ਤੋਂ ਵੱਡੇ ਰੇਲਵੇ ਜੰਕਸ਼ਨਾਂ ਵਿੱਚੋਂ ਇੱਕ ਹੈ। ਇੱਥੋਂ 6 ਰੂਟ ਨਿਕਲਦੇ ਹਨ। ਹੁਣ ਸਵਾਲ ਕਿ ਬਠਿੰਡੇ ਵਿੱਚ ਘੁੰਮਣ ਯੋਗ ਕੀ ਹੈ ਭਲਾ? ਬਠਿੰਡਾ ਇਤਿਹਾਸਕ ਅਤੇ ਖੂਬਸੂਰਤ ਸਥਾਨਾਂ ਨਾਲ ਭਰਪੂਰ ਹੈ। ਧਾਰਮਿਕ ਰੂਪ ਵਿੱਚ ਵੀ ਇਸ ਦੀ ਬਹੁਤ ਮਾਨਤਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ qila mubarak ਦੀ। ਛੋਟੀਆਂ-ਛੋਟੀਆਂ ਇੱਟਾਂ ਨਾਲ ਜੁੜ ਕੇ ਬਣੀ ਇਹ ਇਮਾਰਤ ਸਭ ਤੋਂ ਪੁਰਾਣੀ ਹੈ। ਇਸ ਨੇ ਇੱਥੋਂ ਦੇ ਸਾਰੇ ਮੌਸਮ ਵੇਖੇ ਨੇ। ਇਸ ਨੂੰ ਆਰਕੀਓਲੋਜੀਕਲ ਸਰਵੇ ਆਫ India ਵੱਲੋਂ ਸੰਭਾਲਿਆ ਜਾਂਦਾ ਹੈ।
ਫਿਰ ਆਉਂਦਾ ਹੈ ਲੱਖੀ ਜੰਗਲ। ਇਹ ਜਗ੍ਹਾ ਬਠਿੰਡੇ ਤੋਂ 15 ਕਿਲੋਮੀਟਰ ਦੂਰ ਹੈ। ਇਸ ਜੰਗਲ ਵਿੱਚ ਵਸਦੇ ਹਨ ਇਤਿਹਾਸਕ ਗੁਰਦੁਆਰੇ, ਜਿੱਥੇ ਗੁਰੂ ਨਾਨਕ ਦੇਵ ਜੀ ਤੇ guru gobind singh ji ਨੇ ਆਪਣੇ ਚਰਨ ਪਾਏ ਸੀ। ਹੋਰ ਗੱਲ ਕਰੀਏ ਤਾਂ ਚੰਡੀਗੜ੍ਹ ਵਾਂਗ ਇਸ ਸ਼ਹਿਰ ਕੋਲ ਵੀ ਆਪਣਾ ਰੋਜ਼ ਗਾਰਡਨ ਹੈ। 10 ਏਕੜ ਵਿੱਚ ਬਣਿਆ ਇਹ ਬਾਗ ਥਰਮਲ ਪਲਾਂਟ ਦੇ ਲਾਗੇ ਹੈ। ਇੱਥੇ ਗੁਲਾਬਾਂ ਦੀਆਂ ਬਹੁਤ ਸਾਰੀਆਂ ਕਿਸਮਾਂ ਪਾਈਆਂ ਜਾਂਦੀਆਂ ਨੇ। ਇਹ ਇੱਥੋਂ ਦਾ ਇੱਕ ਮਸ਼ਹੂਰ ਪਿਕਨਿਕ ਸਪੌਟ ਹੈ। ਇਸ ਤੋਂ ਬਾਅਦ ਆਉਂਦਾ ਹੈ Zoological Garden. Rose garden ਵਾਂਗ ਇਹ ਵੀ ਇੱਕ ਮਸ਼ਹੂਰ ਪਿਕਨਿਕ ਸਪੌਟ ਹੈ। ਇਹ ਕੈਂਟ ਤੋਂ 10 ਕਿਲੋਮੀਟਰ ਦੂਰ ਸਥਿਤ ਹੈ। ਇੱਥੋਂ ਦੇ ਜੰਗਲੀ ਇਲਾਕੇ ਵਿੱਚ ਇੱਕ ਨਿੱਕਾ ਜਿਹਾ ਜ਼ੂ ਵੀ ਬਣਿਆ ਹੋਇਆ ਹੈ। ਹੁਣ ਗੱਲ ਕਰਦੇ ਹਾਂ ਇੱਕ ਪਵਿੱਤਰ ਸਥਾਨ Peer Haji Ratan ਦੀ Mazar. Peer Haji Ratan ਦੀ Mazar 'ਤੇ ਵੀ ਸ਼ਰਧਾਲੂਆਂ ਦੀ ਲਾਈਨ ਲੱਗੀ ਰਹਿੰਦੀ ਹੈ। ਮਾਣ ਦੀ ਗੱਲ ਹੈ ਕਿ ਇੱਥੇ ਗੁਰਦੁਆਰੇ ਤੇ ਮਸਜਿਦ ਦੀ ਕੰਧ ਸਾਂਝੀ ਹੈ ਤੇ ਨੇੜੇ ਹੀ ਮੰਦਿਰ ਵੀ ਹੈ, ਜੋ ਕਿ ਸਾਡੇ ਭਾਈਚਾਰੇ ਦਾ ਇੱਕ ਖੂਬਸੂਰਤ ਚਿੰਨ੍ਹ ਬਣਦਾ ਹੈ। ਜੇ ਖਰੀਦਦਾਰੀ ਕਰਨੀ ਹੋਵੇ ਤਾਂ ਇੱਥੋਂ ਦਾ ਧੋਬੀ ਬਾਜ਼ਾਰ ਤੇ Mittal Mall ਵੀ ਬਹੁਤ ਮਸ਼ਹੂਰ ਹੈ। ਤਿੰਨ ਆਰਟੀਫਿਸ਼ਲ, ਮਤਲਬ ਕਿ ਮਨੁੱਖਾਂ ਵੱਲੋਂ ਬਣਾਈਆਂ ਗਈਆਂ ਝੀਲਾਂ ਕਰਕੇ ਇਸ ਨੂੰ ਸਿਟੀ ਆਫ ਲੇਕਸ ਵੀ ਕਿਹਾ ਜਾਂਦਾ ਹੈ। ਇੱਥੋਂ ਦੀ ਬੋਟਿੰਗ ਬਹੁਤ ਮਸ਼ਹੂਰ ਹੈ ਤੇ ਕਿਸ਼ਤੀਆਂ ਦਾ ਮਾਡਲ ਕਸ਼ਮੀਰੀ ਸ਼ਿਕਾਰੇ ਵਰਗਾ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਵੀ ਕੁਝ ਪ੍ਰਭਾਵਸ਼ਾਲੀ ਗੱਲਾਂ ਹਨ, ਜਿਵੇਂ ਕਿ ਬਠਿੰਡਾ ਕੰਟੈਂਟਮੈਂਟ ਭਾਰਤ ਦੀ ਹੀ ਨਹੀਂ ਸਗੋਂ ਏਸ਼ੀਆ ਦੀ ਸਭ ਤੋਂ ਵੱਡੀ ਕੰਟੈਂਟਮੈਂਟ ਹੈ। ਇੱਥੇ ਏਅਰ ਫੋਰਸ ਸਟੇਸ਼ਨ ਵੀ ਹੈ। ਬਠਿੰਡਾ ਦੀ ਕਾਟਨ ਤੇ ਫੂਡ ਗ੍ਰੇਨ ਮਾਰਕੀਟ ਭਾਰਤ ਦੀਆਂ ਸਭ ਤੋਂ ਵੱਡੀਆਂ ਮਾਰਕੀਟਸ ਵਿੱਚੋਂ ਇੱਕ ਨੇ। ਤੇ ਸਭ ਤੋਂ ਜ਼ਰੂਰੀ ਗੱਲ, ਇੱਥੋਂ ਦੇ ਲੋਕਾਂ ਦਾ ਭੋਲਾਪਣ ਤੇ ਸਾਦਗੀ। ਉਹਨਾਂ ਦੇ ਸਦਕਾ ਹੀ ਇਹ ਸ਼ਹਿਰ ਸੋਹਣਾ ਤੇ ਇੱਥੋਂ ਦੀ ਵਿਰਾਸਤ ਤਾਜ਼ਾ ਹੈ। ਇੱਥੋਂ ਦੇ ਲੋਕਾਂ ਦੇ ਸੁਭਾਅ ਦਾ ਨਿੱਘ ਤੁਹਾਡੇ ਬਠਿੰਡੇ ਦੇ ਸਫ਼ਰ ਨੂੰ ਹੋਰ ਵੀ ਲੁਭਾਵਣਾ ਬਣਾ ਦੇਵੇਗਾ ਤੇ ਤੁਸੀਂ ਆਪਣੇ ਸਫ਼ਰ ਨੂੰ ਕਦੇ ਵੀ ਭੁੱਲ ਨਹੀਂ ਸਕੋਗੇ।